ਮੇਰਾ ਚੈਨਲ ਝੰਗ ਦੀ ਰਾਹ ਵੇਖਦੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਬੈਠੇ ਆਂ ਅੱਜ ਸਾਰੇ ਪਰਿਵਾਰ। ਇਹੋ ਅੱਗੇ ਵੀ ਇੱਕ ਦਿਨ ਛੋਟਾ ਜਿਹਾ ਕਲਿੱਪ ਮੈਂ ਵਲੌਗ ਸ਼ੇਅਰ ਕੀਤਾ ਸੀ ਔਰ ਅੱਜ ਸਬੱਬੀ ਅਸੀਂ ਫੇਰ ਇਕੱਠੇ ਹੋਏ ਆਂ। ਆਹ ਦੇਖੋ ਸਾਡਾ ਪਰਿਵਾਰ। ਹੁਣ ਉਹ ਕਰੋ ਲਾਲਾ ਲਾਲਾ ਜਿਹੜੀ ਅੱਗੇ ਕਰਦਾ ਸੀ, ਹੁਣ ਚੁੱਪ ਹੀ ਹੋ ਗਏ ਸਾਰੇ। ਹੁਣ ਮੇਰੀ ਆਵਾਜ਼ ਵੇਖ ਕੇ ਹੀ, ਸੁਣ ਕੇ ਹੀ, ਕੈਮਰਾ ਖੁੱਲ੍ਹਾ ਤੇ ਸਾਰੇ ਚੁੱਪ ਹੋ ਗਏ। ਹੁਣ ਇਹ ਲਾਲਾ ਲਾਲਾ ਕਰਦੇ।
ਮੇਰੀ ਭਰਜਾਈ ਦਾ ਆਪਰੇਟ ਹੋਇਆ ਤੇ ਜੇ ਉੱਠ ਨਹੀਂ ਸਕਦਾ।
ਆਏ ਪਿੰਦਰ ਕੀ ਕਹਿਣ ਡਿਆ?
ਕਹਿੰਦਾ ਲਾਗੇ ਵਿਖਾ, ਹੈਲੋ, ਜਾ ਕੇ ਲੈ ਵਿਖਾ ਨਾ, ਲਾਗੇ ਜਾ ਨਾ।
ਪਿੰਦਰ ਕੀ ਕਹਿਣ ਡਿਆ ਵੇਖ ਲਾ। ਕਹਿੰਦਾ ਲਾਗੇ ਜਾ ਕੇ ਕਹਿ ਵੀ ਭਰਾ ਭਰਜਾਈ ਦਾ ਆਪਰੇਟ ਹੋ ਗਿਆ, ਉੱਠ ਨਹੀਂ ਸਕਦੀ। ਕਹਿ ਤਾ ਅੱਗੇ ਇੱਕ ਦਿਨ।
ਸਾਡੇ ਮਾਮਾ ਜੀ ਆ ਗਏ।
ਉਹ ਬੱਲੇ।
ਸਾਡੇ ਕਸਮ ਮਾਮਾ ਜੀ ਕਰ।
ਬਸ ਬੜੇ ਵਧੀਆ, ਬੜੇ ਵਧੀਆ ਮਾਮਾ ਜੀ, ਤੁਸੀਂ ਸੁਣਾਓ? ਹੋਰ ਸੁਣਾਓ, ਠੀਕ ਠਾਕ?
ਬੜੇ 8 ਮਹੀਨੇ ਆਏ।
ਕਦੋਂ ਆਉਣਾ ਆ? ਹੈਂ? ਬੜੇ ਚਿਰ ਬਾਅਦ ਮਾਰਿਆ। ਪੰਛੀਆਂ ਦੇ ਪਰਦੇਸੀਆਂ ਦਾ ਕਿਹੜਾ ਦੇਸ਼ ਹੈ? ਇਹਦੀ ਆਉਣੀ ਆ। ਮਸ਼ਹੂਰ ਹੀ ਬੰਦਾ ਤੂੰ ਆ ਤੇ।
ਮਾਮਾ ਕਹਿੰਦਾ ਚੱਲ ਗਏ, ਮੈਂ 20 ਫੋਨ ਕਰਦਾ, ਫੋਨ ਨਹੀਂ ਚੁੱਕਦੇ। ਮਾਮੇ ਦੀ ਕੰਜਰ ਮਾਰ ਗਿਆ, ਪਾਲੇ ਲੈ ਬੈਠਾ, ਪਾਲੇ ਨੇ ਵਾਹ ਵਾਹ, ਪਾਲੇ ਲੈ ਕੀ ਲੈਣ ਗਿਆ?
ਮੇਰੀ ਗੱਲ ਸੁਣੋ, ਮੈਂ
ਯਾਰ, ਗਲਤ ਗਾਲ ਗੁਲ ਨਾ ਕੱਢੋ ਕੋਈ।
ਉਹਦੀ ਪਾਲੇ ਨੇ ਬਾਜੀ ਮਾਰਦਾ, ਪਾਲਾ ਤੇ ਪੀਂਦਾ ਨਹੀਂ, ਤੇਰੀ ਉਹ ਮਾਜੀ ਦੀ ਗੱਲ।
ਮੇਰੀ ਗੱਲ ਵੀ ਸੁਣ ਲਾ। ਮੈਂ ਦੋਵਾਂ ਗੱਡੀਆਂ ਦੀ ਟਰਾਈ ਲੈ ਕੇ ਆਇਆ। ਪਹਿਲਾਂ ਖੜੀ ਸਰਬ ਵਾਲੀ ਗੱਡੀ, ਉਹ ਦਰਿਆ ਦੇ ਭਾਵੇਂ ਮੁੰਡੇ ਰਵੀ ਵਾਲੀ ਲੈ ਕੇ ਆਇਆ। ਉਹ
ਅਸੀਂ ਦੇਖਣੇ ਉਹਦਾ ਮਾਮਾ ਨੇ ਪਾਲੇ ਦੇ ਸਾਥ ਬੈਠਾ।
ਨਹੀਂ, ਨਹੀਂ।
ਚਲੋ ਇਲੈਕਸ਼ਨ ਆ ਗਈਆਂ, ਹੁਣ ਮਾਮਾ ਆ ਗਿਆ ਵਾ, ਹੁਣ ਨਾਲ ਇਲੈਕਸ਼ਨ ਲੜੂਗਾ ਨਾਲੇ ਪਿੰਡ ਦੀ।
ਉਹ ਤੂੰ ਸੁਣਾ ਕੀ?
ਆਪਾਂ ਮਦਦ ਕਰਨੀ ਹੈ ਮਾਮਾ ਜੀ ਦੀ ਪੂਰੀ ਪਿੰਡ ਦਾ।
ਕਰਾਂਗੇ, ਮਾਮਾ ਨੂੰ ਗੱਡੀ ਪਾ ਕੇ ਦੇਣੀ ਆ।
ਵਧਾਈ।
ਪਿੰਡ ਜਾਂ ਤੇਰੇ ਮੱਥੇ ਵਰਗੀ ਗਰਾਊਂਡ ਬਣਾਉਣੀ ਆਪਾਂ।
ਮੈਂ ਕਹਿੰਦਾ, ਦੱਸਦਾ ਨਹੀਂ ਗਾ। ਮੈਂ ਕਹਿੰਦਾ, ਉਹ ਗੱਲ ਤਾਂ ਸੁਣ ਲਾ।
ਆਹ।
ਵਧਾਈ ਹੋਵੇ।
ਮੁੰਡਾ ਵੇਖੋ ਆਪਣੇ ਮੇਰਾ ਖੁਸ਼ ਹੋ ਗਿਆ ਹੈ।
ਆਹੋ।
ਇੱਕ ਮਾਮਾ ਕ੍ਰਿਸ਼ਨ ਦਾ ਸੀ ਤੇ ਇੱਕ ਸਾਡਾ ਵਾ।
ਇੱਕ ਮਾਮਾ ਕ੍ਰਿਸ਼ਨ, ਇੱਕ ਮਾਮਾ ਕੰਸ।
ਚਲੋ, ਜੋ ਮਰਜ਼ੀ ਆਖੀ ਜਾਓ, ਹੈ ਤਾਂ ਤੁਹਾਡਾ ਮਾਮਾ ਤੇ ਮੈਂ ਮਾਮਾ ਹੀ ਰਹਿਣਾ।
ਮੈਂ ਮਾਮੇ ਰੱਖੀ ਹੈ, ਮਹੀਨਾ ਕੁ ਕੋਠੀ ਜਾਓ। ਮੈਂ ਕਿਹਾ ਨੂੰ, ਮੈਂ ਤਾਂ ਸਭ ਕੁਝ ਮਿਲੂਗਾ ਰੋਟੀ ਪਾਣੀ।